ਬੀਤੇ ਦਿਨੀ ਅੰਮ੍ਰਿਤਸਰ ਰਾਜਾਸਾਂਸੀ ਇਲਾਕੇ ਵਿੱਚ ਹੋਈ ਭਾਰੀ ਗੜੇਮਾਰੀ ਕਾਰਨ ਨੁਕਸਾਨੀਆਂ ਗਈਆਂ ਫਸਲਾਂ ਦਾ ਜਾਇਜ਼ਾ ਲੈਣ ਅਤੇ ਪੀੜਤ ਕਿਸਾਨਾਂ ਨੂੰ ਮਿਲਣ ਲਈ ਮੌਕੇ ਤੇ ਪੁੱਜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਨ੍ਹਾਂ ਫਸਲਾਂ ਦੀ ਥਾਂ ਮੱਕੀ ਅਤੇ ਮੂੰਗੀ, ਜਿਸ ਦੀ ਬਿਜਾਈ ਦਾ ਸੀਜ਼ਨ ਚੱਲ ਰਿਹਾ ਹੈ, ਦੀ ਬਿਜਾਈ ਕਰਨ ਲਈ ਪੀੜਤ ਕਿਸਾਨਾਂ ਨੂੰ ਬੀਜ ਪੰਜਾਬ ਸਰਕਾਰ ਸਬਸਿਡੀ ਉੱਤੇ ਦੇਵੇਗੀ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਅਤੇ ਹੋਰ ਅਧਿਕਾਰੀ ਉਹਨਾਂ ਦੇ ਨਾਲ ਸਨ।
ਬੀਜ ਆਪਾਂ ਨੂੰ ਸਬਸਿਡੀ ਤੇ ਮਿਲ ਜਾਣ। ਤੇ ਉਹਨਾਂ ਨੇ ਖੇਤੀਬਾੜੀ ਮੰਤਰੀ ਦੀ ਡਿਊਟੀ ਲਾਤੀ ਕਿ ਸਬ, ਮੈਂ ਕਿਹਾ ਜੀ ਇੰਨੇ ਕੁ ਪਿੰਡ ਆ ਤੇ ਤੁਸੀਂ ਸਾਨੂੰ ਬੀਜ ਇੰਨਾ ਕੁ ਕਰਵਾ ਦਿਓ। ਪਰ ਤੁਸੀਂ ਉਹਨਾਂ ਦੇ ਜਾਂ ਪ੍ਰਿੰਸੀਪਲ ਸੈਕਟਰੀ ਨੂੰ ਹਾਂ, ਉਹਨਾਂ ਦਾ ਕਰਕੇ ਉਹਨਾਂ ਤੋਂ ਜੀ ਬੀਜ ਦਾ ਸਾਨੂੰ ਕਰ ਦਿਓ।
ਮੈਂ ਕਰ ਲੈਣੀ ਸੰਪਰਕ। ਹਾਂਜੀ, ਹਾਂਜੀ, ਮੈਂ ਸੰਪਰਕ ਕਰ ਜੀ, ਜੀ।
ਠੀਕ ਹੈ, ਫਿਰ ਆਪਾਂ ਇਹਨਾਂ ਨੂੰ ਤੇ ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਆਪਾਂ ਇਹਨਾਂ ਨੂੰ ਪੇਮੈਂਟ ਕਰੋ।
ਹਾਂਜੀ। ਜੀ, ਕੰਪਲੀਟ ਹੈ ਸਰ ਆਲਮੋਸਟ, ਤੇ ਫਿਰ ਅਸੀਂ ਡਿਮਾਂਡ ਭੇਜ ਦਾਂਗੇ ਤੇ ਸਰਕਾਰ ਫੰਡ ਰਿਲੀਜ਼ ਕਰ ਦੇਗੀ ਤੇ ਅਸੀਂ ਨਾਲ ਦੀ ਨਾਲ ਹੀ ਡਾਇਰੈਕਟ ਇਹਨਾਂ ਦੇ ਖਾਤਿਆਂ 'ਚ ਆਏਗਾ।